ਐਜੀਟੇਸ਼ਨ ਜਿੱਤ ਨਹੀਂ ਸੀ, ਉਹ ਕਿਤੇ ਨਾ ਕਿਤੇ ਆਪਣੀ ਬੇਸਮਝੀ ਸੀ।
ਅੱਜ ਉਸੇ BJP ਦੀ ਝੋਲੀ ਦੇ ਵਿੱਚ ਪੈ ਗਏ ਤਾਂ ਤੁਹਾਨੂੰ ਕਿਸਾਨ ਵੀ ਮਾੜੇ ਲੱਗਣ ਲੱਗ ਗਏ, ਕਿਸਾਨਾਂ ਦਾ ਜਿੱਤਿਆ ਹੋਇਆ ਅੰਦੋਲਨ ਵੀ ਤੁਹਾਨੂੰ ਜਿਹੜਾ ਬੇਅਕਲੀ ਜਾਂ ਨਾ ਸਮਝੀ ਲੱਗਣ ਲੱਗ ਗਿਆ ਕਿ 750 ਕਿਸਾਨਾਂ ਦੀ ਸ਼ਹੀਦੀ ਨੂੰ ਅਸੀਂ ਬੇਅਕਲੀ ਸਮਝ ਗਏ।
ਤੁਸੀਂ ਕਾਲੇ ਕਾਨੂੰਨਾਂ ਕਹੀ ਜਾਂਦੇ ਹੋ, ਚਿੱਟੇ ਨੇ, ਸਾਫ਼ ਨੇ, ਸੋਹਣੇ ਨੇ, ਜਾਂ ਸਾਨੂੰ ਚਾਹੀਦੇ ਨਹੀਂ ਯਾਰ, ਵਾਪਸ ਲੈ ਲਓ। ਗੱਲ ਤਾਂ ਇੰਨੀ ਹੋਈ ਹੈ, ਕਾਹਦੀ ਜਿੱਦ? ਜਿੱਦ ਆਕੜ ਤੋੜ ਦਿੰਦੀ ਹੁੰਦੀ ਹੈ।
ਜਦੋਂ ਕਿਸਾਨੀ ਅੰਦੋਲਨ ਦੇ ਵਿੱਚ 2020 ਦੇ ਵਿੱਚ ਆਏ ਸੀ, ਉਹ ਤਾਂ ਹੰਕਾਰੀ ਕਹਿੰਦੇ ਸੀ BJP ਨੂੰ, ਉਹ ਤਾਂ ਇਹ ਕਹਿੰਦੇ ਸੀ ਕਿ ਹੰਕਾਰ ਅਸੀਂ ਤੋੜਾਂਗੇ। ਕੀ ਗੱਲ, ਅੱਜ ਪੰਜਾਬ ਜਿੱਦਾਂ ਤੁਹਾਨੂੰ ਸੋਹਣਾ ਨਹੀਂ ਲੱਗਿਆ?
ਉਹ ਕਾਲੇ ਕਾਨੂੰਨ ਕਿੰਨੇ ਬੰਦਿਆਂ ਨੇ ਪੜ੍ਹੇ ਨੇ? ਮੈਂ ਪੜ੍ਹੇ ਨੇ। ਕਿਹਨੇ ਪੜ੍ਹੇ ਨੇ?
ਤੇ ਜੇ ਕਾਲੇ ਕਾਨੂੰਨ ਤੁਸੀਂ ਪੜ੍ਹੇ ਸੀ ਤਾਂ ਫਿਰ ਉਸ ਵੇਲੇ ਆ ਕੇ ਕਿਸਾਨਾਂ ਦੀ ਸਪੋਰਟ ਕਿਉਂ ਕਰਦੇ ਸੀ, ਸਾਥ ਕਿਉਂ ਦਿੰਦੇ ਸੀ? ਜੇ ਐਡੀ ਗੱਲ ਹੀ ਤੁਸੀਂ ਕਹਿਣੀ ਸੀ ਤਾਂ ਕਿਸਾਨਾਂ ਦੇ ਵਿੱਚ, ਕਿਸਾਨ ਲੀਡਰਾਂ ਦੇ ਵਿੱਚ ਜਾ ਕੇ ਇਹ ਚੀਜ਼ ਆ ਤੁਹਾਨੂੰ ਫੇਰ ਪਤਾ ਲੱਗੇ ਕਿ ਵਿਕਦੀ ਕਿਹੜੇ ਭਾਅ ਆ।
ਫੁਕਰੇ ਹੋ ਗਏ ਆ, ਵੱਡੀਆਂ ਟਾਰਾਂ, ਨਵੀਂ ਗੱਡੀ, ਚਾਹੇ ਜਾਲੀ ਹੋਣ ਪਰ ਕੱਪੜੇ ਬ੍ਰਾਂਡਡ ਹੋਣ।
ਤੁਹਾਨੂੰ ਵੀ ਕਹਿ ਦਈਏ ਫੁਕਰੇ ਆ, ਸਾਰਾ ਦਿਨ ਐਨਕਾਂ ਜਿਹੀਆਂ ਲਾ ਕੇ ਤੁਰੇ ਫਿਰਦੇ ਹੁੰਦੇ ਆ। ਫਿਰ ਕਲਾਕਾਰ ਨੂੰ ਵੀ ਇਹ ਕਿਹਾ ਜਾਵੇ ਕਲਾਕਾਰ ਵੀ ਫੁਕਰੇ ਆ। ਕਿਤੇ ਕਿਸਾਨ ਨੇ ਤੁਹਾਡੀਆਂ ਗੱਡੀਆਂ ਤੇ ਸਵਾਲ ਖੜਾ ਕੀਤਾ ਤੁਸੀਂ ਫੁਕਰੇ ਹੋ? ਮਹਿੰਗੇ ਸੂਟ ਬੂਟ ਪਾ ਕੇ ਫਿਰਦੇ ਹੋ, ਉਹਨਾਂ ਤੇ ਸਵਾਲ ਖੜਾ ਕੀਤਾ ਕਿ ਤੁਸੀਂ ਫੁਕਰੇ ਹੋ? ਕਹਿੰਦੇ ਨੇ ਕਿ ਮੋਦੀ ਸਾਹਿਬ ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ, ਇਹ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਅਸੀਂ BJP ਗਲਤ ਚੁਣਦੇ। ਉਸ ਵੇਲੇ ਤੁਹਾਨੂੰ BJP ਦੀਆਂ ਅੱਖਾਂ ਦੇ ਉੱਪਰ ਕਾਰਪੋਰੇਟ ਦਾ ਅੰਨਾ ਚਸ਼ਮਾ ਦੀਂਦਾ ਸੀ। ਜਨਾਬ, ਹੁਣ ਤੁਹਾਡੇ ਅੱਖਾਂ ਦੇ ਉੱਪਰ ਨਾ ਇਹ ਜਿਹੜਾ ਹੈਗਾ BJP ਚਸ਼ਮਾ ਕਿਸੇ ਨੇ ਲਾਤਾ ਜਾਂ ਨਰਿੰਦਰ ਮੋਦੀ ਵਾਲਾ ਚਸ਼ਮਾ ਜਿਹੜਾ ਹੈਗਾ ਉਹ ਤੁਹਾਡੀਆਂ ਅੱਖਾਂ ਦੇ ਉੱਪਰ ਲੱਗਾ ਹੋਇਆ, ਤੁਹਾਨੂੰ ਪਤਾ ਨਹੀਂ ਹੁਣ ਲੱਗਦਾ। ਇੱਥੇ ਖੜ ਕੇ ਡਾਇਲੋਗ ਬੜੇ ਮਾਰ ਗਏ, ਪਰਦੇ ਤੇ ਫਿਲਮਾਂ ਤੁਸੀਂ ਬੜੀਆਂ ਕੀਤੀਆਂ, ਪਰਦੇ ਤੇ ਦਮਦਾਰ ਐਕਟਰ ਵੱਜਦੇ ਹੋ। ਤੇ Hobby Dhaliwal ਸਾਹਿਬ, ਜੇ ਵਾਕਿਆ ਦੇ ਵਿੱਚ ਜ਼ਿੰਦਗੀ ਦੇ ਵਿੱਚ ਵੀ ਦਮਦਾਰ ਹੀ ਹੋ ਨਾ, ਐਦਾਂ ਦੀ ਤੁਹਾਡੀ ਅਸਲ ਦੇ ਵਿੱਚ ਐਦਾਂ ਦੇ ਹੀ ਹੋ ਨਾ, ਤਾਂ ਜਾ ਕੇ ਕਿਸਾਨਾਂ ਦੇ ਜਵਾਬ ਜ਼ਰੂਰ ਦੇ ਕੇ ਆਇਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ RMB television ਤੇ ਗੱਲ ਪਤੇ ਦੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਨਾਲ। ਤੁਹਾਡੇ ਲਈ ਗੱਲ ਕਰਾਂਗੇ Hobby Dhaliwal, ਜੋ ਅਦਾਕਾਰ ਨੇ, ਉਹ ਲੋਕ ਸਭਾ ਹਲਕਾ ਫਰੀਦਕੋਟ ਪਹੁੰਚਦੇ ਨੇ। ਉੱਥੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦੇ ਉਹ ਸਪੋਰਟ ਕਰਦੇ ਨੇ। ਕਿਸਾਨਾਂ ਬਾਰੇ, ਕਿਸਾਨੀ ਸੰਘਰਸ਼ ਬਾਰੇ ਕਾਫੀ ਕੁਝ ਬੋਲਦੇ ਨੇ। ਇਹ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ jass grewal. ਬਾਈ, ਕਿਵੇਂ ਦੇਖਦੇ ਹੋ? ਕਾਫੀ ਕੁਝ ਉਹ ਕਿਸਾਨੀ ਸੰਘਰਸ਼ 'ਚ ਬੋਲੇ, ਉਹਦੇ ਬਾਰੇ ਬੋਲੇ, ਤਾਂ ਫਿਰ ਉਸ ਤੋਂ ਬਾਅਦ ਕਿਸਾਨਾਂ ਨੂੰ ਵੀ ਕਾਫੀ ਟਾਰਗੇਟ ਕੀਤਾ।
ਕਿਸਾਨਾਂ ਤੇ ਕਾਫੀ ਕੁਝ ਬੋਲਿਆ, ਬੋਲਣਾ ਤਾਂ ਨਿੰਦਣਯੋਗ ਆ, ਮੰਦਭਾਗਾ ਜਿਹੜਾ ਕੁਝ ਵੀ ਉਹਨਾਂ ਨੇ ਬੋਲਿਆ। ਪਰ ਉਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਜ਼ਰੂਰ ਜਿਹੜੀ ਆ ਉਹ ਸਾਡੇ ਸਰੋਤਿਆਂ ਨੂੰ ਦਿਖਾ ਦੇਵਾਂ।
ਮੋਦੀ ਸਾਹਿਬ, ਜਵਾਕ ਬੜੇ ਚੁਸਤ ਹੋ ਗਏ ਨੇ, ਉਹ ਵੀ ਬੈਠੇ ਕਹਿ ਦਿੰਦਾ ਨਾ ਬੰਟਾ ਉਵੇਂ ਆ। ਤੁਸੀਂ ਕਾਲੇ ਕਾਨੂੰਨਾਂ ਕਹੀ ਜਾਂਦੇ ਹੋ, ਚਿੱਟੇ ਨੇ, ਸਾਫ਼ ਨੇ, ਸੋਹਣੇ ਨੇ, ਜਾਂ ਸਾਨੂੰ ਚਾਹੀਦੇ ਨਹੀਂ ਯਾਰ, ਵਾਪਸ ਲੈ ਲਓ। ਗੱਲ ਤਾਂ ਇੰਨੀ ਹੋਈ ਹੈ, ਕਾਹਦੀ ਜਿੱਦ? ਜਿੱਦ ਆਕੜ ਤੋੜ ਦਿੰਦੀ ਹੁੰਦੀ ਹੈ।
ਇਹ ਜਨਾਬ ਉਹੀ Hobby Dhaliwal ਨੇ ਜਿਹੜੇ 2020 ਦੇ ਵਿੱਚ ਦਸੰਬਰ ਦੀ, ਮਤਲਬ 10-11 ਦਸੰਬਰ ਦੀ ਗੱਲ ਆ, ਜਦੋਂ ਇਹ ਜਾਂਦੇ ਨੇ ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨਾਂ ਦੀਆਂ ਸਿਫਤਾਂ ਕਰਦੇ ਨੇ, ਕਿਸਾਨਾਂ ਦੀਆਂ ਤਾਰੀਫਾਂ ਕਰਦੇ ਨੇ, BJP ਨੂੰ ਹੰਕਾਰੀ ਕਹਿੰਦੇ ਨੇ, BJP ਨੂੰ ਇਹ ਕਹਿੰਦੇ ਨੇ ਕਿ ਕਾਰਪੋਰੇਟ ਨਾਮ ਦਾ ਕਾਰਪੋਰੇਟ ਵਾਲਾ ਅੰਨਾ ਚਸ਼ਮਾ ਇਹਨਾਂ ਦੇ ਮੱਥੇ ਤੇ, ਇਹਨਾਂ ਦੇ ਜਿਹੜਾ ਹੈਗਾ ਲੱਗਿਆ ਹੋਇਆ ਅੱਖਾਂ ਤੇ। ਇਹ ਇੱਥੋਂ ਤੱਕ ਆਖ ਦਿੰਦੇ ਨੇ ਕਿ ਭਾਈ ਮੋਦੀ ਸਾਹਿਬ ਕਹਿੰਦੇ ਨੇ ਕਿ ਮੋਦੀ ਸਾਹਿਬ ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ। ਇਹ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਅਸੀਂ BJP ਗਲਤ ਚੁਣ ਲਈ। ਇਹ ਗੱਲਾਂ ਉਦੋਂ ਦੀਆਂ ਨੇ ਜਦੋਂ Hobby Dhaliwal ਹੋਰੀ ਜਿਹੜੇ ਨੇ ਉਹ ਜਾਂਦੇ ਨੇ ਕਿਸਾਨੀ ਅੰਦੋਲਨ ਦੇ ਵਿੱਚ। ਪ੍ਰੋ ਪੰਜਾਬ ਤੇ ਬਾਈ ਵਿਕਰਮ ਹੋਰਾਂ ਨੇ ਉਹਨਾਂ ਦੀ interview ਜਿਹੜੀ ਆ ਉੱਥੇ ਕੀਤੀ ਸੀ। ਹੁਣ ਗੱਲ ਹੁਣ ਦੀ ਲੈ ਲੈਂਦੇ ਆ, ਜਦੋਂ ਫਰੀਦਕੋਟ ਦੇ ਵਿੱਚ ਆਉਂਦੇ ਨੇ, ਕਹਿੰਦੇ ਨੇ ਕਿ ਮੇਰੀ ਹੁਣੀ ਸ਼ੂਟਿੰਗ ਖਤਮ ਹੋਈ ਸੀ ਤੇ ਮੈਂ ਆਇਆ, ਤੇ ਆ ਕੇ ਗੱਲਾਂ ਬਾਤਾਂ ਕਰਦੇ, ਗੱਲਾਂ ਬਾਤਾਂ ਸ਼ੁਰੂ ਕਰ ਲੈਂਦੇ ਨੇ। ਉਸ ਤੋਂ ਬਾਅਦ ਕਿਸਾਨੀ ਅੰਦੋਲਨ ਨੂੰ ਇਹ ਕਿਹਾ ਜਾਂਦਾ ਕਿ ਇਹਨੂੰ ਅਸੀਂ ਜਿੱਤ ਨਾ ਸਮਝੀਏ, ਇਹਨੂੰ ਬੇਅਕਲੀ ਸਮਝੀਏ, ਇਹਨੂੰ ਅਸੀਂ ਨਾ ਸਮਝੀ ਸਮਝੀਏ। Hobby Dhaliwal ਸਾਹਿਬ, ਮਾੜਾ ਜਿਹਾ ਜ਼ੁਬਾਨ ਤੇ ਕੰਟਰੋਲ ਕਰ ਲਓ ਕਿ 750 ਕਿਸਾਨਾਂ ਦੀ ਸ਼ਹੀਦੀ ਨੂੰ ਅਸੀਂ ਬੇਅਕਲੀ ਸਮਝੀਏ, ਕਿ ਸਾਡੇ ਪੂਰੇ ਦੇਸ਼ ਦਾ ਜਿਹੜਾ ਉੱਥੇ ਕਿਸਾਨ ਬੈਠਾ ਸੀ, ਜਿਹੜਾ ਲੜਿਆ ਜੂਝਿਆ, ਉਸ ਤੋਂ ਬਾਅਦ ਜਿੱਤਿਆ, ਉਹਨੂੰ ਅਸੀਂ ਬੇਅਕਲੀ ਸਮਝੀਏ, ਉਹਨੂੰ ਨਾ ਸਮਝੀ ਸਮਝੀਏ? ਬੇਅਕਲੀ ਉਹ ਨਹੀਂ ਸੀ, ਬੇਅਕਲੀ ਤਾਂ ਤੁਹਾਡੀ ਹੁਣ ਜਿਹੜਾ ਤੁਹਾਡਾ ਬਿਆਨ ਆ, ਹੁਣ ਜੋ ਤੁਸੀਂ ਬੋਲੇ ਹੋ, ਉਹ ਚੀਜ਼ ਜਿਹੜੀ ਆ ਉਹ ਬੇਅਕਲੀ ਆ। ਉਸ ਵੇਲੇ ਤੁਹਾਨੂੰ BJP ਹੰਕਾਰੀ ਲੱਗਦੀ ਸੀ, ਉਸ ਵੇਲੇ ਤੁਹਾਨੂੰ BJP ਦੀਆਂ ਅੱਖਾਂ ਦੇ ਉੱਪਰ ਕਾਰਪੋਰੇਟ ਦਾ ਅੰਨਾ ਚਸ਼ਮਾ ਦਿੰਦਾ ਸੀ। ਉਸ ਵੇਲੇ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੋਦੀ ਸਾਹਿਬ ਕਹਿਣਾ ਵੀ ਸਹੀ ਨਹੀਂ ਸਮਝਦੇ ਸੀ, ਇਹ ਔਨ ਰਿਕਾਰਡ ਆ। ਤੇ ਅੱਜ ਉਸੇ BJP ਦੀ ਝੋਲੀ ਦੇ ਵਿੱਚ ਪੈ ਗਏ ਤਾਂ ਤੁਹਾਨੂੰ ਕਿਸਾਨ ਵੀ ਮਾੜੇ ਲੱਗਣ ਲੱਗ ਗਏ। BJP ਦੀ ਝੋਲੀ ਦੇ ਵਿੱਚ ਪੈ ਗਏ, ਉਹਨਾਂ ਕਿਸਾਨਾਂ ਦੇ ਟਰੈਕਟਰ ਵੀ ਤੁਹਾਨੂੰ ਮਾੜੇ ਲੱਗਣ ਲੱਗ ਗਏ। BJP ਦੀ ਝੋਲੀ ਦੇ ਵਿੱਚ ਪੈ ਗਏ ਤਾਂ ਕਿਸਾਨਾਂ ਦਾ ਜਿੱਤਿਆ ਹੋਇਆ ਅੰਦੋਲਨ ਵੀ ਤੁਹਾਨੂੰ ਜਿਹੜਾ ਬੇਅਕਲੀ ਜਾਂ ਨਾ ਸਮਝੀ ਲੱਗਣ ਲੱਗ ਗਿਆ। ਇੱਕ ਗੱਲ ਹੋਰ ਆਖਾਂ, ਤੁਸੀਂ ਉਦੋਂ ਕਹਿੰਦੇ ਸੀ ਕਿ ਇਹਨਾਂ ਦੇ ਕਾਰਪੋਰੇਟ ਵਾਲਾ ਅੰਨਾ ਚਸ਼ਮਾ ਲੱਗਿਆ। ਜਨਾਬ, ਹੁਣ ਤੁਹਾਡੇ ਅੱਖਾਂ ਦੇ ਉੱਪਰ ਨਾ ਇਹ ਜਿਹੜਾ ਹੈਗਾ BJP ਚਸ਼ਮਾ ਕਿਸੇ ਨੇ ਲਾਤਾ ਜਾਂ ਨਰਿੰਦਰ ਮੋਦੀ ਵਾਲਾ ਚਸ਼ਮਾ ਜਿਹੜਾ ਹੈਗਾ ਉਹ ਤੁਹਾਡੀਆਂ ਅੱਖਾਂ ਦੇ ਉੱਪਰ ਲੱਗਾ ਹੋਇਆ, ਤੁਹਾਨੂੰ ਪਤਾ ਨਹੀਂ ਹੁਣ ਲੱਗਦਾ, ਕਿਉਂਕਿ ਹੁਣ ਤੁਸੀਂ ਉਹਨਾਂ ਦੀ ਝੋਲੀ ਦੇ ਵਿੱਚੋਂ, ਉਹ ਜਿਵੇਂ ਕੰਨ ਮਰੋੜਨਗੇ, ਜਿਵੇਂ ਤੁਹਾਡੀ ਬਾਂਹ ਮਰੋੜਨਗੇ, ਜਿਵੇਂ ਉਹ ਕਹਾਉਣਗੇ, ਤੁਸੀਂ ਤਾਂ ਆਖੋਗੇ, ਤੁਸੀਂ ਤਾਂ ਬੋਲੋਗੇ, ਤੁਹਾਨੂੰ ਤਾਂ ਕਹਿਣਾ ਪਊਗਾ। ਕਿਉਂ ਜੀ? ਉਹਨਾਂ ਦੇ ਹੋ ਤੁਸੀਂ ਹੁਣ ਤਾਂ, ਹੁਣ ਡੋਰ ਤੁਹਾਡੀ ਉਹਨਾਂ ਦੇ ਹੱਥ ਦੇ ਵਿੱਚ ਆ, ਉਹ ਜਿਵੇਂ ਕਹਿਣਗੇ ਉਵੇਂ ਤੁਹਾਨੂੰ ਕਰਨਾ ਪਊ। ਦੂਜੀ ਗੱਲ, ਤੁਸੀਂ ਆਇਓ ਉਹਨਾਂ ਵੇਲਿਆਂ ਦੇ ਵਿੱਚ, ਤੁਸੀਂ ਤਾਂ ਆ ਕੇ ਦੋ ਚਾਰ ਬਾਈਟਾਂ ਦੇ ਕੇ, ਘੰਟਾ 2 ਘੰਟੇ ਆ ਕੇ ਦੋ ਚਾਰ ਬਾਈਟਾਂ ਚੈਨਲਾਂ ਨੂੰ ਦੇ ਕੇ ਤੁਸੀਂ ਤਾਂ ਤੁਰ ਜਾਂਦੇ ਹੋਵੋਗੇ।
ਪਰ ਉਹਨਾਂ ਕਿਸਾਨਾਂ ਤੋਂ ਪੁੱਛ ਕੇ ਦੇਖਿਓ ਇਹ ਜਿੱਤ ਕਿੱਡੀ ਵੱਡੀ ਆ, ਜਿਹੜੇ ਮੀਂਹਾਂ ਦੇ ਵਿੱਚ, ਹਨੇਰੀਆਂ ਦੇ ਵਿੱਚ, ਧੁੱਪਾਂ ਦੇ ਵਿੱਚ, ਧੁੰਦਾਂ ਦੇ ਵਿੱਚ ਉੱਥੇ ਹੀ ਬੈਠੇ ਰਹੇ। ਤੁਹਾਡੇ ਵਰਗੇ ਕਲਾਕਾਰਾਂ ਤੋਂ, ਤੁਹਾਡੇ ਵਰਗੇ ਕਲਾਕਾਰ ਇਹਨੂੰ ਬੇਸਮਝੀ ਜਾਂ ਬੇਅਕਲੀ ਨਹੀਂ ਕਹਿ ਸਕਦੇ, ਜਿਹੜੇ ਮਿੰਟ 2 ਮਿੰਟ ਆ ਕੇ ਤੇ ਉਸ ਤੋਂ ਬਾਅਦ ਵੱਡੇ ਮਹਿੰਗੇ ਹੋਟਲਾਂ ਦੇ ਵਿੱਚ ਰੂਮ ਬੁੱਕ ਹੁੰਦੇ ਸੀ ਤੇ ਉੱਥੇ ਜਾ ਕੇ ਤੁਸੀਂ ਆਪਦਾ ਬੈਠ ਜਾਂਦੇ ਹੁੰਦੇ ਸੀ। ਤਾਂ ਤੁਹਾਡੇ ਵਰਗੇ ਕਲਾਕਾਰ ਦੱਸਣਗੇ ਕਿ ਕਿਸਾਨਾਂ ਦੀ ਜਿਹੜੀ ਜਿੱਤ ਆ ਉਹ ਬੇਸਮਝੀ ਆ, ਉਹ ਬੇਅਕਲੀ ਆ, ਉਹ ਨਾ ਸਮਝੀ ਆ। ਤਾਂ ਇਹ ਬੋਲ Hobby Dhaliwal ਦੇ ਨਹੀਂ ਲੱਗਦੇ ਮੈਨੂੰ, ਇਹ ਬੋਲ ਜਿਹੜੇ ਆ ਨਾ, ਜਿਹੜੀ ਪਿੱਛੇ ਜਮਾਤ BJP ਆ ਉਸ ਦੇ ਬੋਲ ਨੇ। ਕਿਉਂਕਿ ਜਦੋਂ ਜਿਹਦੀ ਝੋਲੀ ਦੇ ਵਿੱਚ ਬੈਠੋਗੇ ਤੁਹਾਨੂੰ ਉਹਦਾ ਬੋਲਣਾ ਤਾਂ ਪਊਗਾ ਹੀ ਜੀ। ਜਿਹਦਾ ਜਿਹਦਾ ਕੰਟਰੋਲ ਤੁਹਾਡੇ ਤੋਂ ਹੋਊਗਾ ਉਹਦੇ ਬਾਰੇ ਬੋਲਣਾ ਤਾਂ ਪਊਗਾ। ਜੇ ਨਾ ਬੋਲੋਗੇ ਅਗਲਾ ਕੰਨ ਖਿੱਚ ਲੂ, ਜਿਵੇਂ ਪਹਿਲਾਂ ਵੀ ਗਿਆ ਕਿ ਅਗਲਾ ਬਾਂਹ ਮਰੋੜ ਲੂਗਾ।
ਉਹ ਇੱਕ ਇਹ ਵੀ ਕਹਿੰਦੇ ਵੀ ਕਾਲੇ ਕਾਨੂੰਨ ਭਾਈ ਤੁਸੀਂ ਤਿੰਨ ਪੜ੍ਹੇ ਆ, ਉਹ ਕਹਿੰਦੇ ਵੀ ਅੱਗੋਂ ਰਿਸਪੌਂਸ ਨਹੀਂ ਆਉਂਦਾ, ਉਹ ਕਹਿੰਦੇ ਮੈਂ ਪੜ੍ਹੇ ਆ, ਤਾਂ ਉਹ ਦੱਸਣਾ ਚਾਹੀਦਾ ਸੀ ਉਹਨਾਂ ਨੂੰ।
ਉਹੀ ਗੱਲ ਆ, ਤੁਸੀਂ ਇਹ ਪੁੱਛਦੇ ਹੋ ਕਿ ਕਾਲੇ ਕਾਨੂੰਨ ਭਾਈ ਤੁਸੀਂ ਪੜ੍ਹੇ ਆ, ਕਾਲੇ ਕਾਨੂੰਨ ਮੈਂ ਪੜ੍ਹਿਆ, ਤੇ ਜੇ ਕਾਲੇ ਕਾਨੂੰਨ ਤੁਸੀਂ ਪੜ੍ਹੇ ਸੀ ਤਾਂ ਫਿਰ ਉਸ ਵੇਲੇ ਆ ਕੇ ਕਿਸਾਨਾਂ ਦੀ ਸਪੋਰਟ ਕਿਉਂ ਕਰਦੇ ਸੀ, ਸਾਥ ਕਿਉਂ ਦਿੰਦੇ ਸੀ ਜੇ ਕਿਸਾਨੀ ਉਹ ਇਹੀ ਚੀਜ਼ ਸੀ? ਦੂਜੀ ਗੱਲ, ਜੇ ਐਡੀ ਗੱਲ ਹੀ ਤੁਸੀਂ ਕਹਿਣੀ ਸੀ ਤਾਂ ਕਿਸਾਨਾਂ ਦੇ ਵਿੱਚ, ਕਿਸਾਨ ਲੀਡਰਾਂ ਦੇ ਵਿੱਚ ਜਾ ਕੇ ਇਹ ਚੀਜ਼ ਆਖੋ, ਤੁਹਾਨੂੰ ਫੇਰ ਪਤਾ ਲੱਗੇ ਕਿ ਵਿਕਦੀ ਕਿਹੜੇ ਭਾਅ ਆ। ਤੇ ਜੇ ਇਹੀ ਗੱਲ ਕਹਿਣੀ ਤਾਂ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ 2020 ਦੇ ਵਿੱਚ ਆਏ ਸੀ, ਉਹ ਤਾਂ ਹੰਕਾਰੀ ਕਹਿੰਦੇ ਸੀ BJP ਨੂੰ, ਉਹ ਤਾਂ ਇਹ ਕਹਿੰਦੇ ਸੀ ਕਿ ਹੰਕਾਰ ਅਸੀਂ ਤੋੜਾਂਗੇ, ਉਹ ਤਾਂ ਕਹਿੰਦੇ ਸੀ ਕਿ ਮੋਦੀ ਸਾਹਿਬ ਮੰਨ ਜੋ, ਕਿਸਾਨ ਜਿੱਤੂਗਾ, ਪੰਜਾਬ ਜਿੱਤੂਗਾ, ਅੜੀ ਨਾ ਕਰੋ।
ਅੜੀ ਨਾ ਕਰੋ,
ਕੀ ਗੱਲ, ਅੱਜ ਪੰਜਾਬ ਜਿੱਤਦਾ ਤੁਹਾਨੂੰ ਸੋਹਣਾ ਨਹੀਂ ਲੱਗਿਆ? ਅੱਜ ਕਿਸਾਨ ਜਿੱਤਿਆ ਤੁਹਾਨੂੰ ਸੋਹਣਾ ਨਹੀਂ ਲੱਗਿਆ? ਕਿਸਾਨੀ ਅੰਦੋਲਨ ਜਿੱਤਿਆ ਤੁਹਾਨੂੰ ਸੋਹਣਾ ਨਹੀਂ ਲੱਗਿਆ? ਸੋਹਣਾ ਲੱਗੂਗਾ ਵੀ ਕਿਉਂ? ਤੁਸੀਂ ਤਾਂ ਹੁਣ BJP ਵਾਲੇ ਬਣ ਗਏ ਹੋ ਨਾ। ਪਹਿਲਾਂ ਹੋ ਸਕਦਾ ਤੁਹਾਨੂੰ ਆਖ ਦਈਏ ਕਿ ਉਹ ਤੁਹਾਡੇ ਬੋਲ ਸੀ, ਉਹ ਕਿਸਾਨਾਂ ਵਾਲੇ ਸੀ, ਹੁਣ ਤੁਹਾਡੇ ਬੋਲ BJP ਵਾਲੇ ਆ। ਤੇ ਜੇ ਇਹੀ ਹੁਣ ਵੀ ਚਲੋ ਠੀਕ ਆ, ਤੁਸੀਂ ਇਹ ਵੀ ਆਖਿਆ ਕਿ ਅਕਲ ਠੋਕਰ ਖਾ ਕੇ ਆਉਂਦੀ ਆ, ਸਹੀ ਆ, ਅਕਲ ਠੋਕਰ ਖਾ ਕੇ ਆਉਂਦੀ ਆ, ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਹੁਣ ਤੁਹਾਨੂੰ ਜਿਹੜੀ ਚੀਜ਼ ਆਈ ਆ ਉਹ ਤੁਹਾਡੇ ਦਿਮਾਗ ਤੇ ਸਰੂਰ BJP ਦਾ ਆ, ਉਹ ਤੁਹਾਨੂੰ ਇਹਨੂੰ ਆਪਾਂ ਅਕਲ ਨਹੀਂ ਕਹਿ ਸਕਦੇ। ਇਹ ਉਹ ਤੁਸੀਂ ਹੁਣ BJP ਦੇ ਪੱਖ ਦੇ ਵਿੱਚ ਚੱਲ ਰਹੇ ਹੋ। ਹੁਣ ਵੀ ਤੁਹਾਡੀ ਗੱਲ ਮੰਨ ਲਈ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਕਾਨੂੰਨ ਜਿਹੜੇ ਆ ਉਹ ਪੜ੍ਹੇ ਆ, ਉਸ ਵੇਲੇ ਤੁਸੀਂ ਇਹਨਾਂ ਕਾਨੂੰਨਾਂ ਨੂੰ ਕਾਲੇ ਕਹਿੰਦੇ ਸੀ, ਅੱਜ ਸ਼ਾਇਦ ਚਿੱਟੇ ਜਾਂ ਦੁੱਧ ਧੋਤੇ ਕੀ ਪਤਾ ਕੀ ਕੁਛ ਕਹਿ ਦੋ, ਅੱਜ ਤਾਂ ਤੁਹਾਡੇ ਬੋਲ ਬਦਲੇ ਹੋਏ ਆ। ਜੇ ਕੱਲ੍ਹ ਤੁਹਾਨੂੰ ਹਜੇ ਵੀ ਲੱਗਦਾ ਕਿ ਕਾਨੂੰਨ ਜਿਹੜਾ ਸਹੀ ਸੀ, ਮੈਂ ਪੜ੍ਹੇ ਸੀ, ਤਾਂ ਫਿਰ ਕਿਸਾਨ ਲੀਡਰਾਂ ਦੇ ਨਾਲ ਤੁਸੀਂ ਟੇਬਲ ਟਾਕ ਤੇ ਗੱਲ ਕਰੋ। ਤੁਸੀਂ ਦਿਓ ਚੈਲੰਜ ਕਿਸਾਨ ਲੀਡਰ ਕਿ ਕਿਸਾਨ ਲੀਡਰ ਆਉਣ ਮੇਰੇ ਨਾਲ ਟੇਬਲ ਟਾਕ ਤੇ, ਤੁਸੀਂ ਕਿਸਾਨ ਲੀਡਰਾਂ ਨੂੰ ਹਰਾ ਦਿਓ ਕਿ ਭਾਈ ਕਿਸ ਤਰ੍ਹਾਂ ਦੇ ਨਾਲ ਸਹੀ ਸੀ। ਤੁਸੀਂ ਤਾਂ ਪੜ੍ਹੇ ਆ ਨਾ, ਸਮਝਾ ਸਕਦੇ ਹੋ ਨਾ, ਤਾਂ ਫਿਰ ਕਿਸਾਨ ਲੀਡਰਾਂ ਨੂੰ ਕਿਉਂ ਨਹੀਂ ਸਮਝਾਉਂਦੇ? ਕੀ ਪਤਾ ਭਾਈ ਜਿਹੜੀ ਗੱਲ ਕਿਸਾਨ ਲੀਡਰਾਂ ਦੇ ਸਮਝ ਦੇ ਵਿੱਚ ਨਾ ਆਈ ਹੋਵੇ ਉਹ ਤੁਹਾਡੇ ਸਮਝ ਦੇ ਵਿੱਚ ਆ ਗਈ ਹੋਵੇ। ਕੀ ਪਤਾ ਉਹ ਕਾਨੂੰਨ ਤੋਂ ਤੁਸੀਂ ਕਹਿੰਦੇ ਹੋ ਚੰਗਿਆ, ਕੀ ਪਤਾ ਚੰਗੇ ਹੋਣ, ਤਾਂ ਫਿਰ ਕਿਸਾਨ ਲੀਡਰਾਂ ਨੂੰ ਸਮਝਾ ਦਿਓ। ਤਾਂ ਫਿਰ ਆਪਾਂ ਕਿਉਂ ਭਾਈ ਇਹਨਾਂ ਨੂੰ ਹਨੇਰੇ ਦੇ ਵਿੱਚ ਰੱਖੀ ਜਾਂਦੇ ਹਾਂ? ਕਿਸਾਨਾਂ ਤੱਕ ਵੀ ਗੱਲ ਪਹੁੰਚੇ ਕਿ ਭਾਈ ਨਹੀਂ, ਜਿਹੜੇ ਕਾਨੂੰਨ ਸੀਗੇ ਉਹ ਸਹੀ ਸੀ, ਕਾਨੂੰਨ ਜਿਹੜੇ ਉਹ ਗਲਤ ਨਹੀਂ ਸੀ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਕਬੂਲ ਗਏ ਆ।
ਉਹਨਾਂ ਨੇ ਆਪ ਕਹਿ ਕੇ ਕਾਨੂੰਨ ਜਿਹੜੇ ਉਹ ਵਾਪਸ ਲਏ ਆ, ਤਾਂ ਉਸ ਤੋਂ ਬਾਅਦ ਵੀ ਤੁਸੀਂ ਹਾਲੇ ਨਹੀਂ ਮੰਨ ਰਹੇ। ਜਿੱਤ ਜਿਹੜੀ ਜਿੱਤ ਹੋਈ ਆ, ਤੁਸੀਂ ਉਹਨੂੰ ਨਹੀਂ ਮੰਨ ਰਹੇ। 750 ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਬਿਲਕੁਲ ਸਿਰੇ ਤੋਂ ਨਕਾਰ ਰਹੇ ਹੋ। ਜਿਹੜੇ ਉੱਥੇ ਜਾ ਕੇ ਬੈਠੇ, ਉਸ ਚੀਜ਼ ਨੂੰ ਤੁਸੀਂ ਸਿਰੇ ਤੋਂ ਨਕਾਰ ਰਹੇ ਹੋ। ਅਸਲ ਦੇ ਵਿੱਚ ਹੁਣ ਕੀ ਹੈ ਕਿ ਇਹ BJP ਦੇ ਬਣੇ ਹੋਏ ਨੇ ਨਾ, ਤਾਂ ਕਰਕੇ ਨੇ। ਦੂਜੀ ਗੱਲ ਇੱਕ ਹੋਰ ਵੀ ਇਹਨਾਂ ਨੇ ਆਖੀ ਹੈ, ਕਹਿੰਦੇ ਨੇ ਕਿ ਮੈਂ ਹਰ ਪਿੰਡ ਦੇ ਵਿੱਚ ਜਾਊਂਗਾ, ਗੱਲ ਤਰਕ ਦੇ ਨਾਲ ਹੋਊ। ਜੀ ਹਾਂ, ਤੁਸੀਂ ਪਿੰਡ ਦੇ ਵਿੱਚ ਜਾਇਓ ਤੇ ਗੱਲ ਤਰਕ ਦੇ ਨਾਲ ਹੀ ਹੋਊਗੀ, ਕਿਉਂਕਿ ਸਾਡੇ ਕਿਸਾਨ ਜਿਹੜੇ ਆ ਉਹ ਵਿਰੋਧ ਕਿਉਂ ਕਰਦੇ ਨੇ BJP ਦਾ? ਤਰਕ ਦੇ ਨਾਲ ਹੀ ਤੁਹਾਡੇ ਤੋਂ ਮੈਂ ਜਵਾਬ ਇਸ interview ਦੇ ਵਿੱਚ ਮੰਗ ਲੈਣਾ। ਮੈਂ ਤਰਕ ਨਾਲ ਹੀ ਪੁੱਛਦਾ ਕਿ ਜੇਕਰ ਤੁਹਾਨੂੰ ਵੋਟਾਂ ਮੰਗਣ ਦਾ ਹੱਕ ਆ, ਤਾਂ ਕੀ ਭਾਰਤ ਦੇ ਹਰ ਨਾਗਰਿਕ ਨੂੰ ਭਾਰਤ ਦੇ ਹਰ ਸੂਬੇ ਦੇ ਵਿੱਚ ਜਾਣ ਦਾ ਹੱਕ ਨਹੀਂ? ਜੇ ਹੱਕ ਹੈ ਤਾਂ ਫਿਰ ਦਿੱਲੀ ਜਾਂਦੇ ਕਿਸਾਨਾਂ ਦੇ ਰਾਹ ਕਿਉਂ ਰੋਕੇ ਗਏ? ਜੇ ਹੱਕ ਹੈ ਤਾਂ ਦਿੱਲੀ ਜਾਂਦੇ ਕਿਸਾਨਾਂ ਦੇ ਰਾਹਾਂ ਦੇ ਵਿੱਚ ਕਿੱਲ ਕਿਉਂ ਗੱਡੇ ਗਏ? ਜੇ ਹੱਕ ਹੈ ਤਾਂ ਉਹਨਾਂ ਦੇ ਉੱਪਰ ਗੋਲੀਆਂ ਕਿਉਂ ਵਰਾਈਆਂ ਗਈਆਂ? ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਕਿਉਂ ਵਰਾਏ ਗਏ? ਜੇ ਹੱਕ ਹੈ ਤਾਂ ਇੱਕ ਕਿਸਾਨ ਸ਼ੁਭਕਰਨ ਜਿਹੜਾ ਉਹ ਸਿੱਧਿਆਂ ਗੋਲੀ ਮਾਰ ਕੇ ਸ਼ਹੀਦ ਕਿਉਂ ਕੀਤਾ ਗਿਆ? ਜੇ ਹੱਕ ਹੈ ਤਾਂ ਪੰਜਾਬ ਦੀਆਂ ਸਰਹੱਦਾਂ ਦੇ ਵਿੱਚ ਖੜੇ ਜਿਹੜੇ ਟਰੈਕਟਰ ਸੀ, ਜਿਹੜੀਆਂ ਗੱਡੀਆਂ ਸੀ, ਉਹਨਾਂ ਦੀ ਭੰਨ ਤੋੜ ਕਿਉਂ ਕੀਤੀ ਗਈ? ਇਹ ਤਾਂ ਚੰਦ ਕੁ ਸਵਾਲ ਨੇ ਜਨਾਬ, ਹੋਰ ਬਹੁਤੇ ਸਵਾਲ ਨੇ। ਤੁਸੀਂ ਕਹਿੰਦੇ ਹੋ ਮੈਂ ਹਰ ਪਿੰਡ ਦੇ ਵਿੱਚ ਜਾਊਂਗਾ ਤੇ ਮੈਨੂੰ ਲੈ ਕੇ ਵੀ ਜਾਵੇ ਕੋਈ ਬੰਦਾ। ਮੈਂ ਤਾਂ ਚਾਹਣਾ ਤੁਸੀਂ ਹਰ ਪਿੰਡ ਦੇ ਵਿੱਚ ਜਾਓ, ਮੈਂ ਤਾਂ ਚਾਹਣਾ ਤੁਸੀਂ ਕਿਸਾਨਾਂ ਦੇ ਕੋਲੇ ਜਾਓ, ਮੈਂ ਤਾਂ ਚਾਹਣਾ ਕਿਸਾਨ ਜਿਹੜੇ ਬੈਰੀਗੇਡ ਲਾ ਕੇ ਪੁਲਿਸ ਰੋਕਦੀ ਆ ਉਹਨਾਂ ਤੱਕ ਤੁਸੀਂ ਪਹੁੰਚੋ, ਉੱਥੇ ਜਾ ਕੇ ਕਿਸਾਨਾਂ ਦੇ ਸਵਾਲ ਸੁਣੋ। ਇੱਕ ਚੀਜ਼ ਹੋਰ ਆ, ਇੱਥੇ ਖੜ ਕੇ ਡਾਇਲੋਗ ਬੜੇ ਮਾਰ ਗਏ, ਪਰਦੇ ਤੇ ਫਿਲਮਾਂ ਤੁਸੀਂ ਬੜੀਆਂ ਕੀਤੀਆਂ, ਪਰਦੇ ਤੇ ਦਮਦਾਰ ਐਕਟਰ ਵੱਜਦੇ ਹੋ। ਤੇ Hobby Dhaliwal ਸਾਹਿਬ, ਜੇ ਵਾਕਿਆ ਦੇ ਵਿੱਚ ਜ਼ਿੰਦਗੀ ਦੇ ਵਿੱਚ ਵੀ ਦਮਦਾਰ ਹੀ ਹੋ ਨਾ, ਐਦਾਂ ਦੀ ਤੁਹਾਡੀ ਅਸਲ ਦੇ ਵਿੱਚ ਐਦਾਂ ਦੇ ਹੀ ਹੋ ਨਾ, ਤਾਂ ਜਾ ਕੇ ਕਿਸਾਨਾਂ ਦੇ ਜਵਾਬ ਜ਼ਰੂਰ ਦੇ ਕੇ ਆਇਓ। ਕੱਲੇ ਹੱਥ ਜੇ ਬੰਨ ਕੇ ਜਾਂ ਉੱਥੇ ਲੱਲੀਆਂ ਪੋਚੀਆਂ ਜੀਆਂ ਮਾਰ ਕੇ, ਮਿੱਠੀਆਂ ਜੀਆਂ ਮਾਰ ਕੇ ਉਹ ਚੀਜ਼ਾਂ ਕਰਕੇ ਨਾ ਆਇਓ, ਕਿਉਂਕਿ ਕਿਸਾਨ ਸਵਾਲ ਠਾਹ ਦੇਣੇ ਮਾਰਦੇ ਆ। ਕਿਸਾਨ ਸਿਰਫ ਸਵਾਲ ਕਰਦੇ ਨੇ, ਕਿਸਾਨ ਗਾਲ ਨਹੀਂ ਕੱਢਦੇ। ਹੁਣ ਗਾਲਾਂ ਤੇ ਤੁਸੀਂ ਆਪ ਉਤਰੇ ਹੋਏ ਹੋ। ਤੁਸੀਂ ਆਪ ਇੱਕ ਚੀਜ਼ ਤਾਂ ਤੈਅ ਕਰਤੀ ਕਿ ਜੇ ਮੈਂ ਪਿੰਡਾਂ ਦੇ ਵਿੱਚ ਜਾਊਂਗਾ ਤਾਂ ਮੈਨੂੰ ਗਾਲ ਵੀ ਕੱਢਣੀ ਆਉਂਦੀ ਆ। ਕੀ ਗੱਲ ਜੀ? ਅੱਛਾ, ਜੇ ਗਾਂ ਤੋਂ ਕਿਸਾਨ ਤੁਹਾਨੂੰ ਸਵਾਲ ਪੁੱਛੂ, ਤੁਸੀਂ ਗਾਲ ਕੱਢੋਗੇ? ਬੱਲੇ ਜੀ ਬੱਲੇ, ਕਿਆ ਬਾਤ ਹੈ। ਹੁਣ ਕੀ ਫਿਰ ਹੁਣ ਸਵਾਲ ਪੁੱਛਣਾ ਵੀ ਗੁਨਾਹ ਹੋ ਗਿਆ? ਠੀਕ ਆ, ਲੋਕਤੰਤਰ ਦੇ ਵਿੱਚ ਤੁਸੀਂ ਵੋਟਾਂ ਮੰਗ ਸਕਦੇ ਹੋ, ਤੁਸੀਂ ਵੋਟਾਂ ਦੇ ਲਈ ਜਾ ਸਕਦੇ ਹੋ। ਕੀ ਗੱਲ, ਅਸੀਂ ਸਵਾਲ ਵੀ ਨਹੀਂ ਕਰ ਸਕਦੇ? ਕਿਉਂਕਿ ਕਿਸਾਨ ਇਹ ਕਹਿੰਦੇ ਨੇ ਕਿ ਸਾਡੇ ਕੋਲੇ ਤਾਂ ਸਮਾਂ ਹੀ ਹੁਣ ਆਉਂਦਾ, 5 ਸਾਲਾਂ ਦੇ ਵਿੱਚ ਇੱਕ ਵਾਰੀ ਤਾਂ ਤੁਸੀਂ ਆਉਣੇ ਹੋ, ਤੇ ਉਸ ਜਦੋਂ ਜਿਹੜੇ ਵੇਲੇ ਤੁਸੀਂ ਆਏ ਤਾਂ ਉਸ ਵੇਲੇ ਸਵਾਲ ਨੇ ਸਾਡੇ ਚਾਰ, ਤੇ ਉਹਨਾਂ ਸਵਾਲਾਂ ਦੇ ਜਵਾਬ ਦਿਓ ਜਨਾਬ, ਜਵਾਬ ਦੇ ਕੇ ਜਿੱਥੇ ਮਰਜ਼ੀ ਤੁਰ ਜਾਓ। ਅਸਲ ਦੇ ਵਿੱਚ ਕੀ ਆ, ਇਹਨਾਂ ਸਵਾਲਾਂ ਦੇ ਜਵਾਬ ਹੈ ਹੀ ਨਹੀਂ।
ਇਹਨਾਂ ਸਵਾਲਾਂ ਦੇ ਜਵਾਬ ਕਿਸੇ ਕੋਲ ਨਹੀਂ ਹੈਗੇ, ਖਾਸ ਕਰ ਇਹਨਾਂ ਕੋਲ ਨਹੀਂ ਹੈਗੇ।
ਹੂੰ
ਤਾਂ ਮੈਂ ਤਾਂ ਇਹੀ ਕਹੂੰਗਾ ਕਿ ਧਾਲੀਵਾਲ ਸਾਹਿਬ ਕਹਿੰਦੇ ਨੇ ਮੈਨੂੰ ਪਿੰਡਾਂ ਦੇ ਵਿੱਚ ਜਾਣ ਦਿੱਤਾ ਜਾਵੇ, ਮੈਂ ਪਿੰਡਾਂ ਦੇ ਵਿੱਚ ਜਾਊਂਗਾ, ਹਰ ਇੱਕ ਪਿੰਡ ਦੇ ਵਿੱਚ ਜਾਊਂਗਾ, ਜਿਹੜਾ ਮੈਨੂੰ ਲੈ ਕੇ ਜਾਵੇ ਉਹ ਜ਼ਰੂਰ ਦੱਸ ਦੇਵੇ ਕਿ ਮੈਨੂੰ ਗਾਲ ਮਤਲਬ ਚੰਗੀ ਤਰ੍ਹਾਂ ਮੈਨੂੰ ਗਾਲ ਵਾਹੁਣੀ ਆਉਂਦੀ, ਸਾਰਾ ਕੁਝ ਮੈਨੂੰ ਬਹੁਤ ਗਾਲ ਜਿਹੜੀ ਹੈਗੀ ਉਹ ਕੱਢਣੀ ਆਉਂਦੀ ਹੈ।
ਸਾਰਾ ਕੁਝ ਕਰਨਾ ਆਉਂਦਾ। ਹੂੰ
ਤਾਂ ਜਨਾਬ ਕਿਸਾਨ ਤੁਹਾਡੀਆਂ ਗਾਲਾਂ ਸੁਣਨ ਦੇ ਲਈ ਨਹੀਂ ਬੈਠੇ ਜਾਂ ਤੁਹਾਨੂੰ ਗਾਲਾਂ ਕੱਢਣ ਦੇ ਲਈ ਨਹੀਂ ਬੈਠੇ, ਕਿਸਾਨ ਤੁਹਾਨੂੰ ਸਿਰਫ ਸਵਾਲ ਪੁੱਛਣ ਦੇ ਲਈ ਬੈਠੇ ਆ।
ਹੂੰ ਹੂੰ ਹੂੰ।
ਤੇ ਜੇਕਰ ਤੁਸੀਂ ਜਾਓਗੇ, ਗਾਲਾਂ ਗੂਲਾਂ ਤਾਂ ਪਾਸੇ ਰੱਖ ਕੇ ਜਾਇਓ, ਤਾਂ ਆਪਦੇ ਸਵਾਲ ਜਿਹੜੇ ਕਿਸਾਨਾਂ ਦੇ ਸਵਾਲ ਆ ਉਹਨਾਂ ਦੇ ਜਵਾਬ ਜ਼ਰੂਰ ਲੈ ਕੇ ਜਾਇਓ।
ਅੱਛਾ, ਇਹਦੇ ਚ ਨਾਲ ਹੀ ਅਖੀਰ ਤੇ ਇਹ ਦੱਸੋ ਵੀ ਜਿਵੇਂ ਉਹਨਾਂ ਨੇ ਕਿਹਾ ਵੀ ਕਿਸਾਨ ਬੜੇ ਫੁਕਰੇ ਆ, ਇਹ ਕਰਜ਼ਾ ਚੱਕ ਕੇ ਟਰੈਕਟਰਾਂ ਦੇ ਜੀ ਸਪੀਕਰ ਲਵਾਉਂਦੇ ਆ, ਵੱਡੇ ਟਾਇਰ ਪਵਾਉਂਦੇ ਆ, ਇਹ ਫੁਕਰਪੰਥੀ ਸਾਨੂੰ ਉਜਾੜ ਰਹੀ ਹੈ। ਤਾਂ ਹੁਣ ਜਿਹੜੀਆਂ ਇਹ ਗੱਲਾਂ ਉਹ ਕਰ ਰਹੇ ਆ ਸਟੇਜ ਤੇ, ਹੁਣ ਜੋ ਕਿਸਾਨਾਂ ਜਾਣਗੇ, ਲੱਗਦਾ ਨਹੀਂ ਜਾਣਗੇ ਉਹ ਉਸ ਰੂਪ 'ਚ, ਪਰ ਕਹਿ ਰਹੇ ਜਾਣਗੇ, ਪਰ ਇਹ ਗੱਲਾਂ ਦਾ ਹੁਣ ਟਕਰਾਅ ਨਾ ਵਧੂ ਗੱਲ ਤੇ।
ਇੱਕ ਚੀਜ਼ ਹੋਰ ਮੈਂ ਦੱਸਦਾ ਵੀ ਕਹਿੰਦੇ ਆ ਵੀ ਕਿਸਾਨ ਫੁਕਰਪੰਤੀ ਕਰਦੇ ਆ।
ਹੂੰ
ਜਿਹੜਾ ਕਲਾਕਾਰ ਹੁੰਦਾ ਨਾ, ਹੁਣ ਕਲਾਕਾਰ ਕੋਲੇ ਤੁਸੀਂ ਮਾੜੀ ਗੇੜੀ, ਕਿਸੇ ਕਲਾਕਾਰ ਕੋਲੇ ਮਰੂਤੀ ਦੇਖੀ ਜਿਹੜਾ ਟੌਪ ਦਾ ਕਲਾਕਾਰ ਹੋਵੇ?
ਹੂੰ ਹੂੰ ਨਹੀਂ ਹੁੰਦਾ।
ਨਹੀਂ ਦੇਖੀ।
ਹੂੰ
ਕਿਸੇ ਕਲਾਕਾਰ ਕੋਲੇ ਪਲਟੀਨਾ ਦੇਖਿਆ ਜਿਹੜਾ ਟੌਪ ਦਾ ਕਲਾਕਾਰ ਹੋਵੇ?
ਹੂੰ
ਕਿਸੇ ਕਲਾਕਾਰ ਕੋਲੇ ਐਟਲਸ ਵਾਲਾ ਸਾਈਕਲ ਦੇਖਿਆ ਟੁੱਟੀ ਕਾਠੀ ਵਾਲਾ? ਨਹੀਂ ਦੇਖਿਆ ਨਾ।
ਹੂੰ ਨਹੀਂ ਦੇਖਿਆ।
ਕਿਉਂ? ਉਹ ਅਗਲੇ ਕਮਾਉਂਦੇ ਆ ਓਨੇ ਕੁ ਜੋਗਾ।
ਹੂੰ
ਕਿਸੇ ਨੇ BMW ਲੈ ਲਈ, ਕਿਸੇ ਨੇ ਆਡੀ ਲੈ ਲਈ। ਅਸੀਂ BMW ਆਡੀਆਂ ਤੇ ਸਵਾਲ ਨਹੀਂ ਖੜੇ ਕਰਦੇ।
ਹੂੰ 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 ਹੂੰ
ਲਓ ਤੁਸੀਂ ਕਮਾਈ ਕੀਤਾ, ਤੁਸੀਂ ਲਓ। ਪਰ ਇੱਕ ਗੱਲ ਹੋਰ ਆ, ਤੁਸੀਂ ਕਿੰਨੇ ਕੁ 1 ਕਿੱਲੇ ਜਾਂ 1.5 ਕਿੱਲੇ ਜਾਂ ਅੱਧੇ ਕਿੱਲੇ ਵਾਲੇ ਕਿਸਾਨ ਦੇ ਜਿਹੜੇ ਹੈਗਾ ਐਡੇ ਵੱਡੇ ਵੱਡੇ ਉਹ ਸਪੀਕਰਾਂ ਦੀ ਜਿਹੜੀ ਗੱਲ ਕਰਦੀ, ਵੱਡੇ ਟਰੈਕਟਰਾਂ ਦੀ ਗੱਲ ਕਰਦੀ, ਉਹ ਕਰਕੇ ਦੇਖਿਆ?
ਹੂੰ ਹੂੰ
ਇਹ ਤਾਂ ਕਿਸਾਨ ਐਦਾਂ ਦੇ ਵੀ ਨੇ ਜਿਹੜੇ ਅੱਜ ਵੀ ਬਲਦਾਂ ਦੇ ਨਾਲ ਹੁਣ ਵੀ ਖੇਤੀ ਕਰਦੇ ਆ, ਐਦਾਂ ਦੀ ਕਿਸਾਨੀ ਪਈ ਆ।
ਹੂੰ
ਹਾਂ, ਜਿਹੜਾ ਜਿੰਨੇ ਕੁ ਜੋਗਾ ਹੈਗਾ ਆ ਉਹ ਉਹਨਾਂ ਕਰ ਰਿਹਾ ਆ, ਅਗਲਾ ਕਰਦਾ, ਅਗਲਾ ਆਪਦੀ ਕਮਾਈ ਕਰਦਾ ਆ।
ਹੂੰ
ਉਹ ਤਾਂ ਟਰੈਕਟਰ ਨੂੰ ਪੁੱਤ ਕਹਿੰਦੇ ਆ ਆਪਦਾ, ਇਹ ਸਾਡਾ ਪੁੱਤ ਆ।
ਹੂੰ ਹੂੰ ਹੂੰ
ਉਹ ਕਹਿੰਦੇ ਨੇ ਕਿ ਅਸੀਂ ਇਹਨੂੰ ਕਿਉਂ ਨਾ ਸਜਾਈਏ, ਕਹਿੰਦੇ ਇਹੀ ਤਾਂ ਸਾਨੂੰ ਕਮਾਈ ਕਰਕੇ ਦਿੰਦਾ।
ਹੂੰ ਹੂੰ
ਤਾਂ ਜਿਹੜਾ ਜਿੰਨੇ ਜੋਗਾ ਹੈਗਾ ਗਾ ਉਹ ਭਾਈ ਆਪਦਾ ਲੈ ਰਿਹਾ ਆ।
ਹੂੰ
ਤੁਸੀਂ ਉਹਨਾਂ 'ਤੇ ਤਾਂ ਸਵਾਲ ਖੜਾ ਕਰ, ਤੁਸੀਂ ਆਪਦੇ ਕਲਾਕਾਰ ਭਾਈਚਾਰੇ ਤੇ ਕਿਉਂ ਨਹੀਂ ਫਿਰ ਸਵਾਲ ਖੜਾ ਕੀਤਾ ਕਿ ਅਸੀਂ ਫੁਕਰੇ ਹਾਂ?
ਹੂੰ ਹੂੰ
ਤੁਹਾਨੂੰ ਵੀ ਕਹਿ ਦਈਏ ਫੁਕਰੇ ਹਾਂ, ਸਾਰਾ ਦਿਨ ਐਨਕਾਂ ਜਿਹੀਆਂ ਲਾ ਕੇ ਤੁਰੇ ਫਿਰਦੇ ਹੁੰਦੇ ਆ। ਫਿਰ ਕਲਾਕਾਰ ਨੂੰ ਵੀ ਇਹ ਕਿਹਾ ਜਾਵੇ ਕਲਾਕਾਰ ਵੀ ਫੁਕਰੇ ਆ, ਉਹਨਾਂ ਕੋਲ ਮਹਿੰਗੀਆਂ ਗੱਡੀਆਂ ਹੁੰਦੀਆਂ।
ਹੂੰ ਉਹਨਾਂ ਕੋਲੇ ਮਹਿੰਗੀਆਂ ਗੱਡੀਆਂ ਹੁੰਦੀਆਂ। ਹੂੰ
ਕੀ ਕਦੇ ਕਿਸਾਨ ਨੇ ਸਵਾਲ ਖੜਾ ਕੀਤਾ ਕਿ ਤੁਸੀਂ ਫੁਕਰੇ ਹੋ?
ਹਾਂ ਵੀ ਹੂੰ ਹੂੰ
ਕਿ ਕਦੇ ਕਿਸਾਨ ਨੇ ਤੁਹਾਡੀਆਂ ਗੱਡੀਆਂ ਤੇ ਸਵਾਲ ਖੜਾ ਕੀਤਾ ਤੁਸੀਂ ਫੁਕਰੇ ਹੋ?
ਹੂੰ ਹੂੰ
ਕਿ ਕਦੇ ਕਿਸਾਨ ਨੇ ਤੁਹਾਡੇ ਵੱਡੇ ਜਿਹੜੇ ਤੁਸੀਂ ਮਹਿੰਗੇ ਸੂਟ ਬੂਟ ਪਾ ਕੇ ਫਿਰਦੇ ਹੋ ਉਹਨਾਂ ਤੇ ਸਵਾਲ ਖੜਾ ਕੀਤਾ ਕਿ ਤੁਸੀਂ ਫੁਕਰੇ ਹੋ? ਪਰ ਤੁਸੀਂ ਕਿਸਾਨੀ ਤੇ ਵੀ ਸਵਾਲ ਖੜਾ ਕਰਤਾ, ਜਿੱਤੇ ਹੋਏ ਅੰਦੋਲਨ ਤੇ ਵੀ ਸਵਾਲ ਖੜਾ ਕਰਤਾ, ਕਿਸਾਨਾਂ ਦੀਆਂ ਟਰੈਕਟਰਾਂ ਤੇ ਵੀ ਸਵਾਲ ਖੜਾ ਕਰਤਾ, ਕਿਸਾਨਾਂ ਦੇ ਜਿਹੜਾ ਹੈਗਾ ਫਸਲਾਂ ਤੇ ਉੱਪਰ ਵੀ ਸਵਾਲ ਖੜਾ ਕਰਤਾ, ਕਿਸਾਨਾਂ ਦੇ ਪਾਉਣ ਵਾਲੇ ਸੂਟ ਬੂਟ ਦੇ ਉੱਪਰ ਵੀ ਸਵਾਲ ਜਿਹੜਾ ਖੜਾ ਕਰਤਾ।
ਹੂੰ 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 ਹੂੰ
ਤਾਂ ਜਨਾਬ ਉਹ ਕਹਿੰਦੇ ਹੁੰਦੇ ਨਾ ਕਿ ਆਪਦਿਆਂ ਨੂੰ ਇੰਨਾ ਮਾੜਾ ਨਾ ਬੋਲੋ ਕਿ ਉਸ ਤੋਂ ਬਾਅਦ ਆਪਦਿਆਂ ਦੇ ਵਿੱਚ ਜਾਣ ਜੋਗੀ ਨਾ ਰਹੋ।
ਹੂੰ ਹੂੰ
ਤੁਸੀਂ BJP ਦੇ ਵਿੱਚ ਅੱਜ ਹੋ, ਹੋ ਸਕਦਾ ਕੱਲ੍ਹ ਨੂੰ ਛਾਲ ਮਾਰ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਵਗ ਜਾਓ, ਹੋ ਸਕਦਾ ਪਰਸੋਂ ਹੋਰ ਪਾਰਟੀ ਦੇ ਵਿੱਚ ਵਗ ਜਾਓ।
ਹੂੰ ਹੂੰ
ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਵਾਂ, ਪਾਰਟੀਆਂ ਓਨਾ ਚਿਰ ਹੀ ਤੁਹਾਡੇ ਨਾਲ ਖੜਦੀਆਂ ਨੇ ਜਿੰਨਾ ਚਿਰ ਤੁਸੀਂ ਉਹਦਾ ਹਿੱਸਾ ਹੋ, ਪਰ ਲੋਕ ਓਨਾ ਚਿਰ ਤੁਹਾਡੇ ਨਾਲ ਖੜਦੇ ਨੇ ਜਿੰਨਾ ਚਿਰ ਤੁਸੀਂ ਇਸ ਦੁਨੀਆ ਦਾ ਹਿੱਸਾ ਹੋ।
ਹੂੰ ਹੂੰ
ਲੋਕ ਓਨਾ ਚਿਰ ਨਾਲ ਖੜਦੇ ਨੇ, ਪਰ ਉਸ ਦਾ ਇਹ ਆ ਕਿ ਤੁਹਾਨੂੰ ਵੀ ਲੋਕਾਂ ਦੇ ਨਾਲ ਖੜਨਾ ਪਊਗਾ, ਤੁਹਾਨੂੰ ਵੀ ਲੋਕਾਂ ਦੀ ਗੱਲ ਕਰਨੀ ਪਊਗੀ।
ਹੂੰ ਹੂੰ
ਇਹ ਨਹੀਂ ਗੱਲ ਕਿ ਅੱਜ ਗੱਲਾਂ ਹੋਰ ਨੇ ਤੇ ਕੱਲ੍ਹ ਗੱਲਾਂ ਹੋਰ ਨੇ। ਇਹ ਤਾਂ ਫਿਰ ਉਹ ਨਾ ਕਿ 2020 ਦੀਆਂ ਗੱਲਾਂ ਤੁਹਾਡੀਆਂ ਇਹ ਕਹਿੰਦੀਆਂ ਸੀ ਕਿਸਾਨੀ ਅੰਦੋਲਨ ਬਹੁਤ ਚੰਗਾ, ਤੇ 2024 ਦੀਆਂ ਗੱਲਾਂ ਇਹ ਕਹਿੰਦੀਆਂ ਨੇ ਕਿ ਕਿਸਾਨੀ ਅੰਦੋਲਨ ਬੜਾ ਨਾ ਸਮਝੀ ਸੀ, ਬੜੀ ਬੇਅਕਲੀ ਸੀ।
ਹੂੰ
ਹੁਣ ਕਿਹਨੂੰ ਸੱਚ ਮੰਨੀਏ?
ਹੂੰ
ਉਸ ਚੀਜ਼ ਨੂੰ ਸੱਚ ਮੰਨੀਏ, ਅੱਜ ਨੂੰ ਸੱਚ ਮੰਨੀਏ? ਜਾਂ ਤਾਂ ਫਿਰ Hobby Dhaliwal ਜਦੋਂ ਝੂਠ ਬੋਲਦੇ ਸੀ ਤੇ ਜਾਂ ਫਿਰ ਅੱਜ ਝੂਠ ਬੋਲਦੇ ਨੇ, ਤੇ ਜਾਂ ਫਿਰ ਇਹ ਸੀ ਕਿ ਉਦੋਂ ਭਾਈ ਲੋਕਾਂ ਦੀ ਗੱਲ ਕਰਦੇ ਸੀ ਤੇ ਅੱਜ BJP ਦੀ ਗੱਲ ਕਰਦੇ ਨੇ, ਕਿਉਂਕਿ ਅੱਜ ਬਾਂਹ ਮਰੋੜੀ ਹੋਈ ਆ, ਕੰਨ ਮਰੋੜਿਆ ਹੋਇਆ, ਜੇ ਨਾ ਬੋਲਣਗੇ ਤਾਂ ਫਿਰ ਤਾਂ ਜਾ ਕੇ ਗੱਲ ਜਿਹੜੀ ਗੱਲਬਾਤ ਵੀ ਦਫ਼ਤਰਾਂ ਦੇ ਵਿੱਚ ਜਾ ਕੇ ਗੱਲਬਾਤ ਵੀ ਕਰਨੀ ਆ, ਸਵਾਲਾਂ ਦੇ ਜਵਾਬ ਵੀ ਇਹਨਾਂ ਨੇ ਆਪਦੇ BJP ਵਾਲਿਆਂ ਨੇ ਦੇਣੇ ਆ, ਉਹ ਕਿੱਥੋਂ ਦੇਣਗੇ?
ਹੂੰ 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 ਹੂੰ
ਤਾਂ ਮਤਲਬ ਜੇ ਕੁੱਲ ਮਿਲਾ ਕੇ ਗੱਲ ਇਹ ਆ ਕਿ ਜਨਾਬ ਤੁਹਾਡਾ ਨਾ ਸਮਝੀ ਕਹਿਣਾ, ਤੁਹਾਡਾ ਬੇਅਕਲੀ ਕਹਿਣਾ ਬਿਲਕੁਲ ਗਲਤ ਆ,
ਹੂੰ। ਉਹ 4 ਸਾਲ ਪਹਿਲਾਂ ਇੰਨੇ ਛੋਟੇ ਤਾਂ ਹੈ ਨਹੀਂ ਸੀ ਭਾਈ, ਉਦੋਂ ਪਤਾ ਨਹੀਂ ਸੀ ਕੋਈ ਗੱਲ ਦਾ।
ਪਤਾ ਨਹੀਂ ਸੀ। ਤਾਂ ਉਹੀ ਹੈ, ਇਹ ਗੱਲ ਇਹ ਨਿੰਦਣਯੋਗ ਆ ਬਿਆਨ ਤੁਹਾਡਾ।
ਹੂੰ ਹੂੰ ਹੂੰ
ਉਹਨਾਂ ਨੂੰ ਕਿੰਨੀ ਠੇਸ ਪਹੁੰਚੀ ਹੋਣੀ ਆ ਜਿਨ੍ਹਾਂ ਨੇ ਆਪਦੇ ਪੁੱਤ, ਜਿਨ੍ਹਾਂ ਨੇ ਆਪਦੇ ਪਿਓ ਸ਼ਹੀਦ ਕਰਵਾ ਲਏ।
ਹੂੰ
ਉਹਨਾਂ ਨੂੰ ਜਾ ਕੇ ਕਦੇ ਦਰਦ ਪੁੱਛ ਕੇ ਦੇਖਿਓ ਕਿ ਜਿਨ੍ਹਾਂ ਨੇ ਆਪਦਾ ਪਿਓ ਕਿਸਾਨੀ ਅੰਦੋਲਨ ਦੇ ਵਿੱਚ ਭੇਜਿਆ ਆਏ ਸੀਗਾ ਕਿ ਕਿਸਾਨੀ ਅੰਦੋਲਨ ਜਿੱਤ ਕੇ ਆਊਗਾ, ਪਰ ਵਾਪਸ ਉਸ ਕਿਸਾਨ ਦੀ ਲਾਸ਼ ਆਈ ਹੈ।
ਹੂੰ ਹੂੰ ਹੂੰ
ਕਦੇ ਉਹਨਾਂ 750 ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਹਾਲ ਚਾਲ ਪੁੱਛਿਆ?
ਹੂੰ
ਕਦੇ ਉਹਨਾਂ ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਹਾਲ ਚਾਲ ਪੁੱਛੋ ਜਨਾਬ, ਤੁਹਾਨੂੰ ਫੇਰ ਪਤਾ ਲੱਗੂਗਾ।
ਹੂੰ ਹੂੰ।
ਪਰ ਸ਼ਾਇਦ ਹਾਲ ਚਾਲ ਪੁੱਛਣ ਦਾ ਸਮਾਂ ਤੁਹਾਨੂੰ ਕਿੱਥੇ ਮਿਲਣਾ, ਤੁਸੀਂ ਫਿਲਮਾਂ ਦੇ ਵਿੱਚ, ਉਸ ਤੋਂ ਬਾਅਦ BJP ਦੇ ਹੁਣ ਕਾਰਿਆਕਰਮਾਂ ਦੇ ਵਿੱਚ ਪ੍ਰੋਗਰਾਮ ਜਿਹੜੇ ਹੈਗੇ ਇਹਨਾਂ ਦੇ ਵਿੱਚੋਂ ਤਾਂ ਸਮਾਂ ਤੁਹਾਨੂੰ ਕਿੱਥੇ ਮਿਲਣਾ। ਪਰ ਜੇ ਫਿਰ ਵੀ ਹਜੇ ਵੀ ਤੁਹਾਨੂੰ ਲੱਗਦਾ ਹੈ ਨਾ ਕਿ ਮੈਂ ਬਿੱਲ ਜਿਹੜੇ ਆ ਉਹ ਬਿਲਕੁਲ ਸਹੀ ਸੀ, ਤਾਂ ਕਿਰਪਾ ਕਰਕੇ ਬਿੱਲ ਸਮਝਾ ਕੇ ਜ਼ਰੂਰ ਜਾਇਓ ਜਿਹੜੇ ਹੈਗੇ ਕਿਸਾਨ ਆਗੂਆਂ ਨੂੰ।
ਜ਼ਰੂਰ ਜਾਓ। ਹੂੰ ਹੂੰ
ਤੇ ਜੇਕਰ ਤੁਸੀਂ ਹਾਲੇ ਵੀ ਕਹਿੰਦੇ ਹੋ ਨਾ ਕਿ ਮੈਂ ਪਿੰਡਾਂ ਦੇ ਵਿੱਚ ਜਾਣਾ, ਨਾਲੇ ਪਿੰਡਾਂ ਜਾਣ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ, ਤਾਂ ਸਵਾਲਾਂ ਦੇ ਜਵਾਬ ਜੇਬ ਦੇ ਵਿੱਚ ਪਾ ਕੇ ਜ਼ਰੂਰ ਲੈ ਕੇ ਜਾਇਓ।
ਹੂੰ
ਇਹ ਨਾ ਹੋਵੇ ਕਿ ਉੱਥੇ ਜਾ ਕੇ ਫਿਰ ਹੱਥ ਜੇ ਜੋੜ ਕੇ ਜਿਹੜੇ ਖੜ੍ਹ ਜਾਓ ਤੇ ਉੱਥੇ ਜਾ ਕੇ ਫਿਰ ਮਿੱਠੀਆਂ ਜਿਹੀਆਂ ਗੱਲਾਂ ਮਾਰਨ ਲੱਗ ਜਾਓ, ਕਿਉਂਕਿ ਕਿਸਾਨਾਂ ਨੇ ਹੁਣ ਇਹ ਚੀਜ਼ ਕਬੂਲ ਨਹੀਂ ਕਰਨੀ, ਕਿਉਂਕਿ ਹੁਣ ਹਰ ਆਮ ਇਨਸਾਨ ਨੂੰ ਵੀ ਪਤਾ ਲੱਗਾ ਕਿ ਵੋਟ ਦੀ ਕੀਮਤ ਕੀ ਆ।
ਹੂੰ ਹੂੰ ਹੂੰ
ਕਿਸਾਨਾਂ ਨੂੰ ਵੀ ਪਤਾ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਤੁਸੀਂ ਹੁਣੀ ਵੜਨਾ, ਉਦੋਂ ਬਾਅਦ 5 ਸਾਲ ਕੋਈ ਹਾਲ ਚਾਲ ਨਹੀਂ ਪੁੱਛਣਾ, ਜਾਂ ਉਦੋਂ ਬਾਅਦ 5 ਸਾਲ ਜਿਹੜਾ ਹੈਗਾ ਤੁਸੀਂ ਉਹ ਪਿੰਡਾਂ ਦੇ ਵਿੱਚ ਨਹੀਂ ਆਉਣਾ। ਇੱਕ ਗੱਲ ਹੋਰ ਵੀ ਉਹ ਕਹਿੰਦੇ ਆ, ਲਾਸਟ 'ਤੇ ਮੈਂ ਕੰਪਲੀਟ ਕਰੂੰਗਾ, ਉਹ ਕਹਿੰਦੇ ਨੇ ਕਿ ਇਹ ਗੱਲ ਕੱਲਾ ਕੱਲਾ ਜਾ ਕੇ ਘਰ ਦੇ ਵਿੱਚ ਦੱਸ ਦਿਓ ਕਿ ਮੋਦੀ ਸਾਹਿਬ ਨੇ ਕਿੰਨਾ ਕੁਛ ਇਹਨਾਂ ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਕਿੰਨਾ ਕੁਛ ਜਿਹੜਾ ਮੋਦੀ ਸਾਹਿਬ ਨੇ ਕੀਤਾ।
ਹੂੰ ਹੂੰ
ਕਿਸਾਨ ਵੀ ਤਾਂ ਉਹੀ ਕਹਿੰਦੇ ਆ ਕਿ ਅਸੀਂ ਇਹੀ ਕਹਿੰਦੇ ਆ ਕਿ BJP ਦੀ ਸਰਕਾਰ ਨੇ ਸਾਡੇ ਨਾਲ ਕੀ ਕੀਤਾ, BJP ਦੀ ਸਰਕਾਰ ਨੇ ਕਿੱਲ ਗੱਡਿਆ, BJP ਦੀ ਸਰਕਾਰ ਨੇ ਜਿਹੜਾ ਹੈਗਾ ਸਿੱਧੇ ਅੱਥਰੂ ਗੈਸ ਦੇ ਗੋਲੇ ਚਲਾਇਆ, BJP ਦੀ ਸਰਕਾਰ ਨੇ ਸਿੱਧੀਆਂ ਜਿਹੜੀਆਂ ਗੋਲੀਆਂ ਚਲਾਈਆਂ, ਸਾਡਾ ਇੱਕ ਸ਼ੁਭਕਰਨ ਨਾਮ ਦਾ ਕਿਸਾਨ ਜਿਹੜਾ ਉਹ ਸ਼ਹੀਦ ਹੋਇਆ।
ਹੂੰ ਹੂੰ
ਤਾਂ ਉਹ ਕਹਿੰਦੇ ਨੇ ਕਿ ਅਸੀਂ ਵੀ ਤਾਂ ਇਹੀ ਦੱਸ ਰਹੇ ਹਾਂ। ਤਾਂ ਹੁਣ ਜੇਕਰ ਤੁਸੀਂ ਜਾਓਗੇ ਵਾਕਿਆ ਦੇ ਵਿੱਚ, ਤੁਸੀਂ ਕਹਿੰਦੇ ਹੋ ਕਿ ਮੈਂ ਜਾਣਾ, ਮੈਂ ਤਾਂ ਕਹਿਣਾ ਕਿ ਤੁਸੀਂ ਜਾਓ, ਤੁਹਾਡਾ ਹੱਕ ਆ ਵੋਟ ਮੰਗਣਾ, ਤਾਂ ਉੱਥੇ ਜਾ ਕੇ ਇਹ ਚੀਜ਼ਾਂ, ਇਹ ਗੱਲਾਂ ਜਿਹੜੀਆਂ ਜ਼ਰੂਰ ਰੱਖਿਓ ਕਿਸਾਨਾਂ ਕੋਲੇ ਜਾ ਕੇ।
ਹੂੰ
ਜਿਹੜੀਆਂ ਗੱਲਾਂ ਜਿਹੜੀ ਜ਼ੁਬਾਨ ਨਾਲ ਤੁਸੀਂ ਅੱਜ ਬੋਲੇ ਹੋ ਨਾ, ਇਹੀ ਜ਼ੁਬਾਨ ਨਾਲ ਜਾ ਕੇ ਤੇ ਇਹੀ ਲਫ਼ਜ਼, ਇਹੀ ਬੋਲ ਕਿਸਾਨਾਂ ਦੇ ਵਿੱਚ ਜਾ ਕੇ, ਕਿਸਾਨਾਂ ਦੇ ਕੋਲੇ ਜਾ ਕੇ ਬੋਲ ਕੇ ਦੇਖਿਓ, ਫਿਰ ਮੰਨਾਂਗੇ ਕਿ ਇਕੱਲੇ ਪਰਦੇ ਤੇ ਹੀ ਦਮਦਾਰ ਹੋ ਜਾਂ ਅਸਲ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਦਮਦਾਰ ਇਨਸਾਨ ਹੋ।